ਮੇਰੀ ਗੱਲ ਸੁਣੋ, ਆਹ ਤੇ ਥਾਂ ਸਖਤ ਜਿਹਾ ਨਹੀਂ ਹੋ ਗਿਆ?
ਮੇਰਾ ਤਾਂ ਪਾਣੀ ਨਾ ਲਾ ਦੀ ਇਹਨੂੰ।
ਲਾਉਣਾ ਪੈਣਾ ਵਾ, ਫੇਰ ਹੀ ਵੱਤਰ ਜਿਹਾ ਹੋਣਾ ਵਾ, ਏਦਾਂ ਨੀ ਗਾ ਇਹ ਲੱਗਣੀ ਕੋਈ ਚੀਜ਼ ਵੀ।
ਗੋਡਿਆਂ ਨੇ ਜਾਣ ਡਿਆ, ਕਹੀ ਨਹੀਂ ਲੱਗਣ ਡਈ ਤੇ।
ਆਹੋ, ਤੇ ਮੈਂ ਤੇ ਭਿੰਡੀਆਂ ਦੇ ਬੀਜ ਵੀ ਭੇਂਤੇ ਆ ਤੇ ਆਹ ਪਾਣੀ ਲਾਇਆ ਤੇ ਲੇਟ ਹੋ ਜਾਣਾ ਕਿੰਨਾ ਹੀ ਕੰਮ।
ਚੱਲ ਫੇਰ ਫੇਰ ਲੈ ਕੇ ਬੀਜ ਲਾਂਗੇ, ਫਿਰ ਕੀ ਕਰਨਾ ਹੁਣ।
ਜਾਂ ਫਿਰ ਏਦਾਂ ਹੀ ਵੱਟਾਂ ਬਣਾ ਕੇ ਤੇ ਚੋਪ ਦੇ ਉੱਤੇ ਕੀ ਪਤਾ ਨਿਕਲੇ ਆਉਣ।
ਰਮਨ ਕਹੀ ਤੇ ਵੱਜਣ ਨਹੀਂ ਡਈ, ਸਿਰ ਨੂੰ ਆਉਣ ਡਈ ਆ।
ਚੱਲ ਹਾਂ ਗੱਲਾਂ ਛੱਡੋ ਤੇ ਮੇਰੀ ਗੱਲ ਸੁਣੋ, ਮੈਂ ਅੱਜ ਪਿੰਡੋਂ ਨਾ ਹੋਵਾਂ।
ਕੋਈ ਕੰਮ ਹੀ?
ਨਹੀਂ ਕੰਮ ਤੇ ਕੀ ਸੀ, ਓਦਾਂ ਹੀ ਮੇਰਾ ਜੀ ਜਿਹਾ ਕਰਨ ਡਿਆ ਸੀ।
ਤੇ ਚੱਲ ਜਾਓ ਫਿਰ ਮਾਂ ਪੁੱਤ ਚੱਲ ਜਾਓ
ਤੇ ਰੋਟੀ ਰਾਟੀ ਤੁਹਾਡੀ ਪਕਾ ਜਾ।
ਤੇ ਰੋਟੀ ਪਕਾ ਕੇ ਰੱਖ ਦੇ, ਫਿਰ ਮੈਂ ਉਹ ਖਾ ਪੀ ਲੈਣੀ ਮਗਰੋਂ।
ਹੁਣ ਜਾਵਾਂ ਕਿ ਜਾਂ ਸ਼ਾਮ ਨੂੰ ਜਾਵਾਂ, ਕਿੱਦਾਂ?
ਇਹ ਹੁਣ ਤੁਸੀਂ ਆਪਣਾ ਵੇਖ ਲਓ। ਉਹਨਾਂ ਨੂੰ ਲਵਲੀ ਨੂੰ ਫੋਨ ਕਰਕੇ ਪੁੱਛ ਲੈਣਾ ਸੀ ਨਾ ਕਿ ਕਿਤੇ ਸਹੁਰੇ ਸਾਰੇ ਨਾ ਗਿਆ ਹੋਏ।
ਫੋਨ ਤੇ ਨਾ ਮੈਂ ਕੀਤਾ ਹੀ ਆ ਤੇ ਨਾ ਉਹਦਾ ਹੀ ਆਇਆ ਵਾ। ਪਰਸੋਂ ਜੇ ਆਇਆ ਸੀ ਤੇ ਉਦਣ ਕਹਿਣ ਡਿਆ ਸੀ ਵੀ ਆਉਣਾ ਵੀ। ਮੈਂ ਕਿਹਾ ਚੱਲ ਕੋਈ ਨਹੀਂ, ਮੈਂ ਆਊਂ ਇੱਕ ਦੋ ਦਿਨ ਤੱਕ। ਲੈ ਆ ਹੀ ਗਿਆ ਈ ਲਵਲੀ ਦਾ ਫੋਨ। ਹੈਲੋ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭੈਣ।
ਹੋਰ ਲਵਲੀ ਕੀ ਹਾਲ ਚਾਲ ਆ?
ਠੀਕ ਠਾਕ, ਆਪਣੇ ਸੁਣਾਓ ਤੁਸੀਂ?
ਆਪ ਵੀ ਠੀਕ ਠਾਕ, ਤੇਰੀਆਂ ਹੀ ਗੱਲਾਂ ਕਰਨ ਡਏ ਹਾਂ ਹੁਣੇ।
ਅੱਛਾ ਅੱਛਾ, ਮੈਂ ਅੱਗੇ ਕਹਿਣ ਡਿਆ ਭੈਣ ਨੇ ਲਾਰਾ ਲਾਇਆ ਸੀ, ਉਹ ਤੇ ਆਈ ਨਹੀਂ ਅੱਜ।
ਆਹੋ ਮੈਂ ਕਹਿਣ ਤੇ ਡਈ ਹਾਂ, ਤੇਰੇ ਭਾਜੀ ਨੂੰ ਪੁੱਛਣ ਡਈ ਹਾਂ ਤੇ ਇਹ ਮੈਨੂੰ ਕਹਿਣ ਡਏ ਸੀ ਪੁੱਛ ਲੈ ਘਰ ਵੀ ਹੈਗੇ ਆ ਕਿ ਨਹੀਂ।
ਨਹੀਂ, ਘਰੇ ਹੀ ਆ ਅੱਜ, ਅਸੀਂ ਕਿੱਥੇ ਜਾਣਾ ਵਾ?
ਤੇ ਹੋਰ ਠੀਕ ਠਾਕ ਸਾਰੇ?
ਠੀਕ ਠਾਕ ਆ ਭਾਜੀ ਹੁਣੀ?
ਹਾਂ ਠੀਕ ਠਾਕ, ਵਧੀਆ ਬਾਊ।
ਤੇ ਲੈ ਆਇਓ ਦੋਵਾਂ ਨੂੰ ਨਾਲ ਕਰਨ ਨੂੰ।
ਭਾਜੀ ਤੇਰੇ ਕਹਿਣ ਡੇ ਵੀ ਤੂੰ ਤੇ ਕਰਨੀ ਚੱਲ ਜਾ, ਮੈਂ ਰਹਿਣਾ ਘਰ।
ਹੂੰ।
ਅਸੀਂ ਦੋਵੇਂ ਜਾਣੇ ਆ ਜਾਂਦੇ ਆ।
ਚੱਲ ਆ ਜਾਓ ਫਿਰ, ਤੇ ਉਹ ਨਾਲੇ ਸਾਨੂੰ ਤਾਂ ਬੀਬੀ ਨੇ ਬੜਾ ਸਤਾਇਆ ਵਾ ਤੇ।
ਕਿਉਂ, ਕੀ ਹੋ ਗਿਆ ਵਾ ਹੁਣ?
ਚੱਲ ਆ ਤੂੰ ਇੱਥੇ, ਫਿਰ ਤੈਨੂੰ ਦੱਸਦੇ ਆ ਕਹਾਣੀਆਂ ਸਾਰੀਆਂ।
ਚੱਲ ਠੀਕ ਆ, ਕੋਈ ਨੀ ਮੈਂ ਆਉਂਦੀ ਆ ਫਿਰ।
ਆਹੋ, ਆ ਜਾਓ ਫਿਰ।
ਚੰਗਾ।
ਹਾਂ।
ਮੈਨੂੰ ਲੱਗਦਾ ਵਾ ਵੀ ਮਾਤਾ ਠੀਕ ਨੀ ਗੀ ਹੋਣੀ, ਜਿਹੜਾ ਕਹਿਣ ਡਿਆ ਵੀ ਸਤਾਇਆ ਬੜਾ ਵਾ। ਦਵਾਈ ਖਾਂਦੀ ਨੀ ਗੀ ਟਾਈਮ ਨਾਲ, ਅੰਤਰੇ ਹਜ਼ਾਰਾਂ ਨਾਲ ਦਵਾਈ ਆਉਣ ਡਈ ਆ। ਜੇ ਨਿਆਣੇ ਲਿਆ ਕੇ ਦਿੰਦੇ ਆ ਤਾਂ ਤੂੰ ਖਾ ਤਾਂ ਸਹੀ, ਹੱਦ ਹੋ ਗਈ ਇਹਦੇ ਵਾਲੀ।
ਰਮਨ ਕੀ ਕਹਿੰਦਾ ਲਵਲੀ?
ਕਹਿਣ ਡਿਆ ਵੀ ਭੈਣ ਆ ਮਾਤਾ ਨੇ ਬੜਾ ਸਤਾਇਆ, ਮੈਨੂੰ ਲੱਗਦਾ ਫੇਰ ਬਿਮਾਰ ਪਈ ਹੋਣੀ ਆ।
ਚੱਲ ਚੱਲ ਜਾਓ ਤੂੰ ਫਿਰ ਦੋਵੇਂ ਮਾਂ ਪੁੱਤ ਤੇ ਲੈ ਆਓ ਖਬਰ ਜਾ ਕੇ।
ਚੱਲ ਕੋਈ ਨੀ, ਅਸੀਂ ਜਾਂਦੇ ਆ ਫਿਰ।
ਹੈਂ?
ਚੰਗਾ।
ਆਹੋ ਮੈਂ ਫਿਰ ਗੋੜਦਾ ਥਾਂ ਤੋਂ।
ਰੁਪਿੰਦਰ, ਹੋ ਗਿਆ ਕੰਮ ਧੰਦਾ?
ਹਾਂਜੀ, ਕੰਮ ਤੇ ਹੋ ਹੀ ਗਿਆ ਆ, ਕਰ ਲਈ ਸਾਫ ਸਫਾਈ।
ਹੂੰ। ਉਹ ਯਾਰ ਮੈਂ ਕੀਤਾ ਭੈਣ ਨੂੰ ਫੋਨ, ਉਹਨੇ ਅੱਜ ਵੱਲੋਂ ਕਿਹਾ ਸੀ ਵੀ ਆਉਣਾ ਵਾ।
ਅੱਜ? ਅੱਛਾ।
ਤੇ ਮੈਂ ਕਿਹਾ ਚੱਲ ਉਹਨੂੰ ਦੱਸਣਾ ਵਾ ਵੀ ਮਾਤਾ ਇਦਾਂ ਕਰਦੀ ਓ, ਤੇ ਮੈਨੂੰ ਕਹਿਣ ਡਈ ਸੀ ਫੋਨ ਤੇ ਮੈਨੂੰ ਦੱਸ ਦੇ, ਮੈਂ ਫੋਨ ਤੇ ਨਹੀਂ ਮੈਂ ਤੈਨੂੰ ਦੱਸਣਾ, ਤੂੰ ਇੱਥੇ ਆ।
ਆਹੋ।
ਤੇ ਫਿਰ ਮੈਂ ਉਹਨੂੰ ਕਹਿਣਾ ਵੀ ਨਾ ਦਵਾਈ ਟਾਈਮ ਨਾਲ ਖਾਂਦੀ ਓ ਤੇ ਨਾ ਖਾਣ ਪੀਣ ਤੋਂ ਪਰਹੇਜ਼ ਕਰਦੀ ਓ।
ਚਲੋ ਕੋਈ ਗੱਲ ਨੀ, ਉਹਨਾਂ ਨੇ ਆਉਣਾ ਤੇ ਸਹੀ ਆ ਨਾ, ਤੇ ਏਦਾਂ ਕਰੋ ਵੀ ਮੈਨੂੰ ਸਮਾਨ ਲਿਆ ਦਿਓ ਚਾਹ ਪਾਣੀ ਵਾਸਤੇ, ਕੁਝ ਹੈ ਨਹੀਂ ਆ ਘਰ।
ਸਮਾਨ ਮੈਂ ਉਦੋਂ ਹੀ ਲੈ ਆਉਣਾ ਜਦੋਂ ਅੱਡੇ ਤੋਂ ਲੈਣ ਨਹੀਂ ਜਾਣਾ ਉਹਨੂੰ, ਕੱਲੀ ਆਉਣ ਲੱਗੀ ਆ।
ਆਹੋ। ਨਹੀਂ, ਮੋਟਰਸਾਈਕਲ ਤੇ ਨਹੀਂ ਆਉਣਾ ਉਹਨਾਂ ਨੇ?
ਉਹ ਕਰਨ ਦਾ ਫਿਰ ਮੈਂ ਜਾਣਾ ਨਹੀਂ ਆ।
ਅੱਛਾ, ਇਕੱਲੇ ਨੇ ਆਉਣਾ ਵਾ?
ਇੱਥੋਂ ਮੈਂ ਲੈ ਆਉਣਾ ਅੱਡੇ ਤੋਂ ਜਾ ਕੇ ਤੇ ਨਾਲ ਹੀ ਫਿਰ ਠੰਡਾ ਠੰਡਾ ਲੈ ਆਉਂਗਾ।
ਚੱਲ ਸਮਾਨ ਲੈ ਆਇਓ ਤੇ ਨਾਲੇ ਸਬਜ਼ੀ ਮੈਨੂੰ ਲਿਆ ਦਿਓ ਕੋਈ, ਮੈਂ ਰੋਟੀ ਵੀ ਬਣਾਉਣੀ ਆ।
ਚੱਲ ਲਿਆ ਦਿੰਦਾ।
ਆਹੋ, ਤੇ ਮੈਂ ਤਿਆਰ ਕਰ ਲਾਂ ਉਹਨਾਂ ਤੱਕ, ਤੇ ਚੱਲ ਇਹ ਵੀ ਉਹਨਾਂ ਦੇ ਦਿਨ ਬਣੀ ਹੋ ਫਿਰ ਲਾਗੇ ਬੰਦਾ ਘੜੀ ਬਹਿ ਜਾਂਦਾ ਏ।
ਤੂੰ ਗੰਢਾ ਗੁੰਡਾ ਚੀਰ ਲਾ ਹਾਂ ਤੇ ਸਬਜ਼ੀ ਮੈਂ ਲਿਆ ਦਿੰਦਾ ਤੈਨੂੰ, ਸਬਜ਼ੀ ਤੇ ਇੱਥੋਂ ਮਿਲ ਜਾਣੀ ਆ ਲਾਗੋਂ ਹੀ।
ਨਾ ਆਹੋ, ਚੱਲ ਲਿਆ ਦੋ ਫਿਰ ਤੇ ਭਾਵੇਂ ਕੱਲਿਆਂ ਨੇ ਆਉਣਾ, ਫਿਰ ਵੀ ਚੱਲ ਰੋਟੀ ਬਣੀ ਹੋਵੇ ਨਾ।
ਆਹੋ, ਉਹ ਚੱਲ ਮੈਂ ਕਿਹਾ ਉਹਨੂੰ ਦੱਸ। ਯਾਰ ਮੇਰੀ ਗੱਲ ਸੁਣ, ਮੈਂ ਕਿੰਨੀ ਵਾਰੀ ਭੈਣ ਨੂੰ ਕਹਾਂ ਤੂੰ ਹੋ ਗਈ, ਕੁਛ ਨਹੀਂ ਹੁੰਦਾ।
ਮੈਂ ਕਹਿ ਕੇ ਆਖਣਾ ਵਾ ਵੀ ਲੈ ਹਲੇ ਕੱਲ ਆਈ ਆ, ਆਉਂਦਿਆਂ ਹੀ ਨੁਕਸ ਬਿੱਲੀਆਂ ਕੱਢਣ ਵੀ ਡੈ ਪਈ ਏ।
ਉਹ ਕੱਲ ਨਹੀਂ ਆਈ, ਮੈਂ ਹੀ ਉਹਨੂੰ ਕਹਿ ਦੇਣਾ, ਮੈਂ ਕਹਿਣਾ ਮੇਰੇ ਕੋਲ ਤਾਂ ਨਹੀਂ ਦੱਸਿਆ ਜਾਂਦਾ, ਉਹ ਕੋਈ ਦੱਸਣਾ ਤੈਨੂੰ ਮੈਂ ਅੱਗੇ ਜੋ ਦੱਸਣਾ ਹੁੰਦਾ ਸੀ। ਤੂੰ ਰੁਪਿੰਦਰ ਨੂੰ ਪੁੱਛ ਲੈ ਵੀ ਕੀ ਕਰਦੀ।
ਚੱਲ ਕੋਈ ਨਹੀਂ, ਵੇਖ ਲਾਂਗੇ ਫਿਰ।
ਆਹ ਮੰਮੀ ਹੈ ਕਿੱਥੇ ਆ?
ਉਹ ਇੱਥੇ ਬਾਹਰ ਹੀ ਮੈਨੂੰ ਲੱਗਦਾ ਬੈਠੇ ਹੋਣੇ ਆ।
ਚੱਲ ਕੋਈ ਗੱਲ ਨਹੀਂ, ਉਹਨਾਂ ਵੀ ਕਰਨਾ ਵਾ ਗੱਲ ਜਾ ਕੇ ਵੀ ਕੁੜੀ ਆਉਣ ਲੱਗੀ ਅੱਜ।
ਚੱਲ ਦੱਸ ਦੋ ਉਹਨਾਂ ਨੂੰ ਮਾੜਾ ਜਿਹਾ ਤੇ ਮੈਂ ਵੀ ਫਿਰ ਕਰਾਂ ਤਿਆਰੀ ਹਾਂ ਰਸੋਈ ਦੇ ਵਿੱਚ।
ਆਹੋ, ਤੂੰ ਕਰ ਲਾ।
ਮੈਂ ਤੇ ਬੈਠੀ, ਮੈਂ ਬੰਨੀ ਆਉਣਾ ਵਾ ਕਿ ਨਹੀਂ ਆਉਣਾ।
ਤੇ ਆਇਆ ਪਿੰਡ ਫੋਨ?
ਪਿੰਡੋਂ ਤੇ ਆਇਆ ਸੀ। ਠੀਕ ਠਾਕ ਨੇ, ਵਧੀਆ ਆ।
ਹਾਂ, ਠੀਕ ਠਾਕ ਵਾ?
ਉਹ ਵੀ ਭਾਵੇਂ ਕਿਸੇ ਦਿਨ ਆਉਣ, ਮੈਨੂੰ ਆਖਣ ਤੇ ਦੇ ਹੀ ਆਉਣਾ ਆ।
ਅੱਛਾ, ਚੱਲ ਕੋਈ ਗੱਲ ਨਹੀਂ, ਜਿੱਦਣ ਆਉਣਾ ਉਹਨਾਂ ਇੱਕ ਦਿਨ ਗੇਤਾ ਦੱਸ ਦਿਓ।
ਆਹੋ, ਮੈਂ ਇੱਕ ਦਿਨ ਮੇਰਾ ਇਰਾਦਾ ਬਣਦਾ ਨਹੀਂ ਤੇ ਆਪ ਹੀ ਨਹੀਂ ਤੇ ਹੋ ਆਉਂਦੇ ਆ ਜਾ ਕੇ ਤੇ।
ਹੂੰ। ਆਹ ਤੇ ਜੇ ਉਦਣ ਫੇਰਾ ਪਾ ਕੇ ਆਏ ਆ, ਤੇ ਜੇ ਜਾਣਾ ਵਾ ਤੇ ਵੇਖ ਲਾਂਗੇ ਫਿਰ। ਮੈਂ ਇਰਾਦਾ ਇੱਕ ਵਾਰੀ ਭੈਣ ਕੋਲ ਨਾ ਫੇਰਾ ਮਾਰ ਆਈਏ, ਉਹਨਾਂ ਕੋਲ ਗਏ ਨਹੀਂ ਅਸੀਂ।
ਆਹੋ, ਦੀਦੀ ਕੋਲ ਵੀ ਜਾਣਾ ਵਾ।
ਚੱਲ ਅੱਜ ਹੋ ਕੇ ਜਾਂਦੀ ਆ ਨਾ ਤੇ ਉਹਨੂੰ ਸਲਾਹ ਕਰਨੀ ਆ ਉਹਨਾਂ ਵੀ ਤੇਰੇ ਕੋਲ ਕਿੱਦਣ ਆਈਏ ਹਨਾ, ਤੇ ਫਿਰ ਉਹਦੇ ਕੋਲ ਵੀ ਹੋ ਆਉਂਦੇ ਆ।
ਆਹੋ, ਚੱਲ ਪੁੱਛ ਲਿਓ ਵੀ ਕਿੱਦਣ ਆਈਏ, ਫਿਰ ਕੋਈ ਨਹੀਂ ਹੋਵਾਂਗੇ। ਹੂੰ।
ਨਾਲੇ ਉਹਨਾਂ ਦਾ ਘਰ ਬਾਹਰ ਵੇਖ ਆਏਂਗੀ ਤੂੰ।
ਚਲੋ ਕੋਈ ਨਹੀਂ, ਘਰ ਤੇ ਚਲੋ ਵੇਖਿਆ ਹੀ ਵੇਖਿਆ ਵਾ ਤੇ।
ਆਹੋ, ਉਹ ਚੱਲ ਇਹ ਫਿਰ ਬੰਦੇ ਨੂੰ ਪਤਾ ਹੋ ਜਾਂਦਾ ਵੀ ਇੱਥੇ ਨਨਾਣ ਵਿਆਹੀ।
ਨਹੀਂ, ਓਦਾਂ ਕੋਈ ਨਹੀਂ, ਜਾਵਾਂਗੇ ਕਿਸੇ ਦਿਨ, ਮਿਲ ਗਿਲ ਕੇ ਆਵਾਂਗੇ।
ਆਹੋ।
ਇੰਨੇ ਨਾਲ ਹੋ ਜਾਂਦਾ ਆਂਢ ਗੁਆਂਢ ਨੂੰ ਵੀ ਲੈ ਵੀ ਭਰਾ ਦਾ ਵਿਆਹ ਹੋਇਆ ਤੇ ਆਏ ਆ।
ਉਹ ਆਹੋ,
ਆਹੋ, ਕੋਈ ਨਹੀਂ, ਜਾਵਾਂਗੇ ਕਿਸੇ ਦਿਨ।
ਅੱਜ ਤੋਂ ਚੀਰ ਲਾ ਤੇ ਫਿਰ ਮੈਂ ਜਾਣਾ ਮਾਤਾ ਨਾਲ ਕੀ ਕਰਨੀ ਭਲਾ।
ਚਲੋ ਠੀਕ, ਮੈਂ ਬਣਾਉਣੀ ਫਿਰ ਜੋ ਬਣਾਉਣਾ ਵਾ।
ਮਾਤਾ ਬੈਠੀ ਆ ਤੇ ਠੀਕ ਵਾ ਹੁਣ?
ਹਾਂ, ਬੈਠੀ ਪੁੱਤ। ਨਹੀਂ, ਹੁਣ ਤੇ ਮੈਂ ਠੀਕ ਵਾਂ, ਕੱਲ ਹੀ ਨਹੀਂ ਠੀਕ ਹੈਗੀ।
ਉਹ ਕੱਲ ਕੀ ਠੀਕ ਹੋਣਾ ਵਾ, ਤੂੰ ਨਹਾ ਖਾਂਦੀ ਇੰਨੇ ਪਰੌਂਠੇ।
ਹਾਂ। ਆਹੇ ਦੋ ਹੀ ਖਾਧੇ, ਮੈਂ ਕਿਹੜੇ ਜ਼ਿਆਦਾ ਖਾਧੇ ਅੜਿਆ।
ਉਹ ਦੋ ਪਤਾ ਕਿੱਦਾਂ ਦੇ ਆ, ਐਵੇਂ ਉਹ ਗੱਲ ਤੈਨੂੰ ਪਤਾ ਵਾ ਵੀ ਜਦੋਂ ਸਿਹਤ ਨਹੀਂ ਮੇਰੀ ਠੀਕ ਰਹਿੰਦੀ ਤੇ ਮੈਂ ਨਾ ਖਾਵਾਂ।
ਹਾਂ। ਐਵੇਂ ਸਵਾਦੋ ਸਵਾਦੀ ਖਾ ਲਏ ਤੇ।
ਉਹ ਤੇ ਸਾਡੇ ਵਰਗਿਆਂ ਨੂੰ ਵੀ ਪਾਈਦੇ ਤੇ ਤੈਨੂੰ ਕਿੱਥੋਂ ਪਾਈਨੇ ਆ।
ਹਾਂ ਹਾਂ। ਚਲੋ ਗਾੜੀ ਨਹੀਂ ਖਾਂਦੀ।
ਆਹੋ, ਦਵਾਈ ਆ ਤੇ ਉਹ ਵੀ ਨੀ ਤੂੰ ਟਾਈਮ ਨਾਲ ਖਾਂਦੀ।
ਹਾਂ। ਵੇਲਾ ਕੁਵੇਲਾ ਹੋ ਜਾਂਦਾ ਥੋੜਾ ਜਿਹਾ।
ਉਹ ਵੇਲਾ ਕੁਵੇਲਾ ਹੋ ਜਾਂਦਾ ਮੁੜ ਕੇ ਬਿਪਤਾ ਤੇ ਪੈਂਦੀ ਕਿ ਨਹੀਂ ਆਪ ਨੂੰ।
ਹਾਂ, ਨਹੀਂ ਇਹ ਤੇ ਗੱਲ ਹੈਗੀ ਆ।
ਆਹੋ, ਤੇ ਨਾਲੇ ਉਹ ਕੀਤਾ ਸੀ ਮੈਂ ਭੈਣ ਨੂੰ ਫੋਨ, ਤੇ ਉਹ ਕਹਿਣ ਡਈ ਅੱਜ ਆਉਣਾ ਵਾ।
ਅੱਛਾ, ਕੀ ਕਹਿੰਦੀ ਆ? ਹਾਂ।
ਆਹੋ।
ਚੱਲ ਕੋਈ ਨੀ, ਆ ਜੇ, ਕੋਈ ਗੱਲ ਨੀ।
ਆਹੋ, ਤੇ ਮੈਂ ਸਮਾਨ ਸਮੂਨ ਲਿਆਦਾ ਰੁਪਿੰਦਰ ਨੂੰ, ਆਪੇ ਸਬਜ਼ੀ ਭਾਜੀ ਬਣਾ ਲੈਂਦੀ ਹੈ।
ਉਹਨੂੰ ਤੇ ਨੀ ਦੱਸਿਆ ਵੀ ਪਰੌਂਠੀਆਂ ਤੋਂ ਆਹ ਗੱਲ ਹੋਈ ਆ?
ਉਹ ਅਜੇ ਨੀ ਗਾ ਮੈਂ ਉਹਨੂੰ ਦੱਸਿਆ, ਉਹਨੂੰ ਪਤਾ ਲੱਗ ਹੀ ਜਾਣਾ ਵਾ।
ਅੱਛਾ। ਹਾਂ।
ਆਹੋ,
ਆਹ ਰੁਪਿੰਦਰ ਨੇ ਦੱਸ ਦੇਣਾ ਵਾ, ਹਨਾ।
ਉਹ ਅਜੇ ਨੀ ਗਾ ਦੱਸਿਆ ਰੁਪਿੰਦਰ ਨੇ ਵੀ।
ਅੱਛਾ।
ਆਹੋ, ਉਹਨੂੰ ਕੀ ਲੋੜ ਆ ਦੱਸਣ ਦੀ।
ਆਹ ਨਹੀਂ, ਇਹ ਤੇ ਗੱਲ ਹੈਗੀ ਆ।
ਤੇ ਚੱਲ ਮੈਂ ਕਿਹਾ ਸਬਜ਼ੀ ਭਾਜੀ ਲਿਆ ਦਿੰਦਾ ਵਾ ਤੇ ਨਾਲੇ ਖਾਣ ਪੀਣ ਨੂੰ ਲੈ ਆਉਣਾ ਕੁਛ ਨਾਲ।
ਆਹ ਨਹੀਂ, ਲਿਆ ਦੇ, ਆਹ ਚਾਹੀਦਾ ਵਾ।
ਤੇ ਆਉਣਾ ਵੀ ਉਹਨੇ ਬੱਸੇ ਆ, ਮੈਂ ਤੇ ਆਖਿਆ ਕਰਨ ਨੂੰ ਲੈ ਆਵਾ ਨਾਲ।
ਹਾਂ।
ਆਹੋ,
ਆਹ ਪੇਪਰ ਪੈ ਗਏ ਨੇ ਹੁਣ।
ਪੇਪਰ ਤੇ ਪੈ ਗਿਆ, ਤੈਨੂੰ ਪਤਾ ਫਿਰ ਖੇਡਣ ਖੂਡਣ ਚੱਲ ਜਾਂਦਾ ਤੇ ਇੱਥੇ ਫਿਰ ਬੱਝਾ ਰਹਿਣਾ ਉਹਨੇ।
ਹਾਂ, ਨਹੀਂ ਇਹ ਤੇ ਗੱਲ ਠੀਕ ਵਾ।
ਤੇ ਭਾਜੀ ਵੀ ਕੰਮ ਤੇ ਚੱਲ ਜਾਂਦਾ। ਉਦਾਂ ਮੈਂ ਕੀਤਾ ਵਾ ਪਤਾ ਮਿੱਲ 'ਚ, ਤੇ ਮੈਂ ਚੱਲ ਮਿੱਲ 'ਚ ਲਵਾ ਦਿੰਦਾ ਉਹਨੂੰ।
ਅੱਛਾ।
ਹੈਗਾ ਵਾ ਮੁੰਡਾ ਉੱਥੇ, ਉਹਦਾ ਪਿਓ ਲੱਗਾ ਉੱਥੇ, ਤੇ ਮੈਂ ਪੁੱਛਣਾ ਵਾ ਜੇ ਨੌ ਦਸ ਹਜ਼ਾਰ ਤੇ ਰੱਖਦੇ ਆ ਤੇ ਉੱਥੇ।
ਠੀਕ ਆ। ਆਹ ਨਹੀਂ, ਵੇਖ ਲਓ।
ਉਹ ਆਹੋ, ਚੱਲ ਵਿਹਲੇ ਹੀ ਆ ਉੱਥੇ ਰਹਿਣਾ, ਕੀ ਕਰਨਾ ਵਾ।
ਹਾਂ।
ਆਹ ਕੋਈ ਨਹੀਂ, ਪੁੱਛ ਆਹੋ, ਪੁੱਛ ਕੇ ਤੇ ਫਿਰ ਲਵਾਉਂਦੇ ਆ ਉਹਨੂੰ ਉੱਥੇ।
ਇਹ ਸਭ ਤੋਂ ਇਹ ਸਭ ਤੋਂ ਵਧੀਆ। ਹਮ।
ਚੱਲ ਫਿਰ ਮੈਂ ਲਿਆਦਾ ਸਮਾਨ ਹੈਂ।
ਹਾਂ, ਲਿਆ ਦੇ ਲਿਆ ਦੇ।
ਲਿਆਉਣੀ ਤੇ ਨੀ ਦਵਾਈ ਦਵਾਈ ਕੋਈ?
ਨਹੀਂ, ਦਵਾਈ ਅਜੇ ਹੈਗੀ ਮੇਰੀ ਕੱਲ੍ਹ ਤੀਕਰ।
ਠੀਕ ਵਾ ਨਾ ਤਾਂ ਹੁਣ?
ਹਾਂ, ਨਹੀਂ, ਠੀਕ ਹੋਇਆ ਉਸ ਤਰ੍ਹਾਂ ਹੁਣ।
ਚੱਲ ਠੀਕ ਆ, ਫਿਰ ਮੈਂ ਸਮਾਨ ਲਿਆਦਾ ਉਹਨੂੰ।
ਹਾਂ ਹਾਂ, ਲਿਆ ਦੇ।
ਸਤਿ ਸ਼੍ਰੀ ਅਕਾਲ ਮੰਮੀ ਜੀ।
ਸਤਿ ਸ੍ਰੀ ਅਕਾਲ।
ਕੀ ਗੱਲ, ਲੰਮੇ ਪਏ ਜੇ, ਠੀਕ ਠਾਕ ਜੀ?
ਨਹੀਂ, ਹੁਣ ਤੇ ਮੈਂ ਠੀਕ ਆ, ਕੱਲ ਹੀ ਥੋੜਾ ਜਿਹਾ ਕੰਮ ਖਰਾਬ ਹੋ ਗਿਆ ਸੀ।
ਹਾਂ। ਕੀ ਗੱਲ, ਕੀ ਹੋ ਗਿਆ?
ਅੜੀਏ, ਰੋਟੀਆਂ ਦੋ ਫੁਲਕੇ ਸੀ, ਉਹ ਖਾ ਲਏ ਸਵਾਦੋ ਸਵਾਦੀ ਦੋ, ਉਹ ਫਿਰ ਸਿਰ ਨੂੰ ਚੱਕਰ ਹੀ ਆਉਣ ਡਿਆ ਪਏ।
ਅੱਛਾ ਅੱਛਾ। ਲੈ ਦੱਸ ਹਾਂ, ਤੇ ਜਦੋਂ ਬੰਦ ਵਾ ਤਲੀ ਚੀਜ਼ ਤੇ ਫਿਰ ਕਿਉਂ ਖਾਦੇ?
ਹਾਂ। ਐਵੇਂ ਅੜੀਏ ਸਵਾਦੋ ਸਵਾਦੀ ਖਾ ਲਏ ਸਗੋਂ ਰੱਜ ਕੇ।
ਪਤਾ ਕੀ, ਹੁਣ ਸਰੀਰ ਪਹਿਲਾਂ ਨੀ ਗਾ ਹੈਗਾ, ਪਹਿਲਾਂ ਚੀਜ਼ਾਂ ਪਚ ਜਾਂਦੀਆਂ ਸੀ, ਹੁਣ ਦਵਾਈਆਂ ਦਾਰੂ ਦੇ ਸਿਰ ਦੇ ਉੱਤੇ ਤੇ ਤੁਰੇ ਫਿਰਦੇ ਜੇ, ਤੇ ਜੇ ਏਦਾਂ ਤਲੀਆਂ ਤੁਲੀਆਂ ਚੀਜ਼ਾਂ ਖਾਣੀਆਂ ਵਾ ਤੇ ਮੁੜ ਕੇ ਕੰਮ ਖਰਾਬ ਹੋ ਗਿਆ, ਫਿਰ ਨਿਆਣਿਆਂ ਨੂੰ ਕੀ ਕਹਿਣਾ ਵਾ?
ਹਾਂ। ਹਾਂ, ਨਹੀਂ, ਇਹ ਤੇ ਗੱਲ ਹੈ। ਹਾਂ। ਹਾਂ। ਹੂੰ। ਨਹੀਂ, ਮੁੜ ਕੇ ਨਹੀਂ ਖਾਇਆ ਕਰਨੀ।
ਪਤਾ ਹੁਣ ਤੇ ਹੀ ਦਿਨ ਤੇ ਪਤਾ ਲੱਗ ਗਿਆ, ਉਹਨਾਂ ਕੋਈ ਗੋਲੀ ਗਾਲੀ ਦੇਤੀ, ਠੀਕ ਹੋ ਗਏ।
ਹਾਂ। ਹਾਂ, ਨਹੀਂ, ਦਵਾਈ ਦਿੱਤੀ।
ਜੇ ਏਦਾਂ ਰਾਤ ਸੁੱਤਿਆਂ ਨੂੰ ਹੋਵੇ ਤੇ ਫਿਰ ਕੀ ਕਰਨਾ ਵਾ?
ਫਿਰ ਕੁਛ ਵੀ ਨਾ ਕੇ।
ਆਵਾਜ਼ ਨਿਕਲਣੀ ਨੀ ਗੀ, ਉਹਨਾਂ ਸੁੱਤੇ ਹੋਣਾ ਆਪਣੇ ਅੰਦਰ ਤੇ ਮੁੜ ਕੇ ਆਵਾਜ਼ ਕੌਣ ਦਊ ਤੁਹਾਨੂੰ?
ਹਾਂ। ਆਹੋ ਕੇ। ਹਾਂ, ਕਿਸੇ ਵੇਲੇ ਦਿੱਤੀ ਜਾਂਦੀ, ਕਿਸੇ ਵੇਲੇ ਨਹੀਂ ਵੀ ਦਿੱਤੀ ਜਾਂਦੀ ਉਹਨਾਂ ਕੋਲ ਆਵਾਜ਼।
ਆ ਮੈਨੂੰ ਲਵਲੀ ਨੇ ਫੋਨ ਕੀਤਾ ਵੀ ਭੈਣ ਆ, ਭੈਣ ਆ, ਤੇ ਮੇਰਾ ਸਗੋਂ ਟਾਈਮ ਨਹੀਂ ਸੀ ਤੇ ਫਿਰ ਮੈਨੂੰ ਆਉਣਾ ਪਿਆ।
ਅੱਛਾ। ਨਹੀਂ, ਚੰਗਾ ਕੀਤਾ।
ਤੇ ਹੁਣ ਨਾ ਇਹ ਕੰਮ ਜਿਹੜੇ ਨਾ ਨਿਆਣਿਆਂ ਵਾਲੇ ਛੱਡੋ ਤੇ ਦਾਲ ਫੁਲਕਾ ਸਿੰਪਲ ਖਾਦਾ।
ਹਾਂ। ਆਹ ਸਿੰਪਲ ਹੀ ਅੱਗੇ ਵੀ ਖਾਈਦਾ ਸੀ, ਉਧਰ ਹੀ ਐਵੇਂ ਸਵਾਦੋ ਸਵਾਦੀ ਮੈਂ ਨੀ ਇੱਥੇ ਪਾਲਕ ਤੋਂ ਤੋੜ ਔਂਤਰੀ ਮੇਥੀ ਤੇ ਚਾਹੇ ਰੋਟੀਆਂ ਦੋ ਲਾ ਹਾਂ, ਉਹ ਹੀ ਖਾਧੀਆਂ ਨੇ ਔਂਤਰੀਆਂ।
ਮੈਂ ਮੰਨਦੀ ਆ ਜਿੰਦੀ ਜਾਨੇ ਹਰ ਇੱਕ ਚੀਜ਼ ਨੂੰ ਜੀ ਕਰਦਾ ਵਾ, ਪਰ ਹੁਣ ਆਪਣੇ ਸਰੀਰ ਵੱਲ ਵੇਖ ਕੇ ਹੀ ਆ ਨਾ ਫਿਰ।
ਹਾਂ। ਆਹੋ। ਹਾਂ, ਚੱਲ ਕੋਈ ਨੀ, ਗਾੜੀ ਨੀ ਖਾਇਆ ਕਰਨੀ।
ਬੀਪੀ ਬੂਪੀ ਜ਼ਿਆਦਾ ਵੱਧ ਜੇ ਤਾਂ ਅੰਤਰਾ ਕਿੱਦਾਂ ਸਮਾਂ ਚੱਲਣ ਡਿਆ ਵਾ, ਕਿੱਡਾ ਮਾੜਾ।
ਹਾਂ, ਨਹੀਂ, ਵੱਧ ਜਾਂਦਾ ਵਾ ਕਿਸੇ ਟਾਈਮ ਤੇ ਤੇ।
ਆਹੋ। ਤੇ ਲਿਆਂਦੀ ਆ, ਖਾਧੀ ਫਿਰ ਦਵਾਈ ਦੂਈ ਹੁਣ?
ਹਾਂ, ਨਹੀਂ, ਖਾਧੀ ਦਵਾਈ ਤੇ ਖਾਧੀ ਆ।
ਨਹੀਂ, ਲਵਲੀ ਨੇ ਜਾ ਕੇ ਤੇ ਇੱਕ ਵਾਰ ਟੈਸਟ ਕਰਵਾ ਕੇ ਆਓ ਸਾਰੇ।
ਉਹ ਤਾਂ ਕੱਲ ਨੂੰ ਜਾਊ।
ਆਹੋ।
ਅੱਜ ਨੀ, ਕੱਲ ਜਾਊ।
ਤੁਸੀਂ ਪਰਚੀ ਵਿਖਾ ਕੇ ਦਵਾਈ ਲੈਣ ਦੇ ਜੇ ਤੇ ਫੇਰ ਉਹ ਕੀ ਪਤਾ ਅੰਤਰਾ ਕੀ ਵਧਿਆ ਤੇ ਕੀ ਘਟਿਆ ਵਾ, ਟੈਸਟ ਕਰੂ ਤੇ ਫੇਰ ਹੀ ਪਤਾ ਲੱਗੂਗਾ।
ਹਾਂ। ਫੇਰ ਦਵਾਈ।
ਤੇ ਕਿੱਥੇ ਆ ਹੁਣ ਦੋਵੇਂ ਜਾਣੇ?
ਇੱਥੇ ਹੀ ਅੰਦਰ ਬੈਠੇ ਨੇ।
ਅੱਛਾ।
ਹਾਂ।
ਲਵਲੀ ਅੰਦਰ ਵਾ?
ਆਹੋ, ਅੰਦਰ ਹੀ ਬੈਠਾ।
ਮੈਂ ਕਿਹਾ ਚੱਲ ਇਹਨੂੰ ਮੈਂ ਕੀ ਫੋਨ ਕਰਨਾ ਵਾ, ਮੈਂ ਅੱਡੇ ਤੋਂ ਤੁਰ ਕੇ ਹੀ ਆ ਗਈ ਫਿਰ।
ਆਹ ਤੇ ਦੱਸ ਦਿੰਦੀ, ਉਹਨੇ ਲੈ ਆਉਣਾ ਸੀ।
ਮੈਂ ਕਿਹਾ ਚੱਲ ਹੁਣ ਇਹਨੂੰ ਕੀ ਫੋਨ ਕਰੂੰਗੀ, ਚੱਲ ਕੋਈ ਨਹੀਂ ਮੈਂ ਆ ਜਾਨੀ।
ਆਹੋ। ਉਹ ਵੀ ਗਾਚਾ ਗੂਚੇ ਵਾਸਤੇ ਪੈਲੀ ਡਿਆ ਵਾਹੁਣ।
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ੍ਰੀ ਅਕਾਲ, ਹੋਰ ਪਿੰਦਰ ਕੀ ਹਾਲ ਆ?
ਹਾਂਜੀ ਵਧੀਆ, ਕਦੋਂ ਕਦੇ ਆਏ ਆ?
ਮੈਂ ਹੁਣੇ ਆਈ ਆ ਜੇ ਬਹੂ।
ਅੱਛਾ ਅੱਛਾ।
ਹਾਂ, ਮੈਂ ਲਵਲੀ ਨੂੰ ਫੋਨ ਨਾ ਕੀਤਾ, ਮੈਂ ਕਿਹਾ ਵੀ ਕੀ ਤੰਗੀ ਦੇਣੀ, ਚੱਲ ਮੈਂ ਤੁਰ ਕੇ ਝੱਟ ਚੱਲ ਜਾਣਾ ਵਾ।
ਲੈ, ਤੁਸੀਂ ਫੋਨ ਕਰ ਦਿੰਦੇ ਦੱਸ, ਇਹ ਤੇ ਆਖਣ ਦੇ ਆਖਣ ਦੇ ਦੀਦੀ ਨੇ ਆਉਣਾ ਤੇ ਮੈਂ ਜਾ ਕੇ ਲੈ ਆਵਾਂਗਾ ਗਾੜੀਆਂ।
ਆਹ ਚੱਲ ਮੈਨੂੰ ਇਹ ਹੋਇਆ, ਮੈਂ ਹੁਣ ਮੈਂ ਤੁਰੀ ਤੁਰੀ ਨੇ ਚੱਲ ਜਾਣਾ ਵਾ, ਕੀ ਤੰਗੀ ਦਊਂਗੀ।
ਚੱਲ ਤੇ ਕਰਨ ਕਿਉਂ ਨਹੀਂ ਆਇਆ ਨਾਲ?
ਹਾਂ, ਕਰਨ ਆਖਣ ਡਿਆ ਸੀ ਮੈਂ ਨਹੀਂ ਜਾਣਾ ਮੰਮਾ, ਤੂੰ ਜਾ ਹੋਇਆ, ਤੈਨੂੰ ਪਤਾ ਹੀ ਆ ਨਿਆਣਿਆਂ ਦੀ ਮਰਜ਼ੀ ਅੱਜ ਕੱਲ ਆਪਣੀ।
ਆਹੋ, ਇਹ ਤਾਂ ਹੈ ਹੀ ਆ।
ਆਹੋ, ਮੈਂ ਕਿਹਾ ਚੱਲ ਫਿਰ ਮੈਂ ਹੋ ਆਉਂਦੀ ਆ।
ਆ ਮੈਂ ਵੀ ਡਈ ਰਸੋਈ ਦੇ ਵਿੱਚ ਹੀ ਤੇ ਮੈਂ ਉਹ ਵੇਖਿਆ, ਮੈਂ ਕਿਹਾ ਆਵਾਜ਼ ਹੀ ਆਉਂਦੀ ਬਾਹਰੋਂ ਜਾਪਦਾ ਫਿਰ ਦੀਦੀ ਆ ਗਈ ਆ।
ਹਾਂ, ਹੋਰ ਤੂੰ ਸੁਣਾ, ਠੀਕ ਠਾਕ?
ਹਾਂਜੀ ਵਧੀਆ, ਸਭ ਠੀਕ ਠਾਕ ਆ।
ਹਾਂ ਹਾਂ, ਭਾਜੀ ਵੀ ਠੀਕ ਆ।
ਭਾਜੀ ਠੀਕ ਆ?
ਰੁਪਿੰਦਰ, ਮਾਤਾ ਨੂੰ ਤਾਂ ਚੰਗੀਆਂ ਪਰੌਂਠੀਆਂ ਖਵਾ ਲਈਆਂ ਈ ਤੂੰ।
ਚਲੋ ਕੋਈ ਨੀ ਦੀਦੀ, ਹੋਈ ਜਾਂਦਾ ਵਾਧਾ ਘਾਟਾ, ਜੀ ਕਰਦਾ ਹੀ ਹੁਣ ਚੀਜ਼ ਖਾਣ ਨੂੰ, ਕੀ ਕਰਨਾ ਫਿਰ।
ਜੀ ਤੇ ਕਰਦਾ, ਪਰ ਆਪਣੇ ਸਰੀਰ ਵੱਲ ਵੇਖ ਕੇ ਹੁਣ ਖਾਣੀ ਪੈਣੀ ਆ ਨਾ।
ਚਲੋ ਕੋਈ ਗੱਲ ਨੀ, ਖਾਧੀ ਆ ਦਵਾਈ, ਹੁਣ ਤੇ ਠੀਕ ਆ ਓਦਾਂ।
ਹੁਣ ਤੇ ਠੀਕ ਵਾ, ਪਰ ਜੇ ਉਹੋ ਤੇ ਮੈਂ ਕਹਿਣ ਡਈ ਆ, ਮੈਂ ਕਿਹਾ ਰਾਤ ਸੁੱਤਿਆਂ ਪਿਆ ਏਦਾਂ ਹੋਵੇ ਤਾਂ ਕੌਣ ਆਵਾਜ਼ ਦਵੇ।
ਆਹੋ ਚਲੋ ਹੈ ਤਾਂ ਸਹੀ ਆ, ਚਲੋ ਅੰਦਰ ਬਹਿਨੇ ਆ ਤੇ ਉੱਥੇ।
ਆਹੋ, ਅਜੇ ਤਾਂ ਪੋਤੀਆਂ ਪੋਤੇ ਖਿਡਾਉਣੇ ਮਾਤਾ ਨੇ, ਤੇ ਮਾਤਾ ਪਹਿਲਾਂ ਹੀ ਪਰੌਂਠੀਆਂ ਖਾ ਕੇ ਤੇ ਜਹਾਜ਼ੇ ਚੜੀ ਰਹਿੰਦੀ ਆ, ਹੈ ਕਿ ਨਹੀਂ?
ਚਲੋ ਦੀਦੀ ਅੰਦਰ ਬਹਿਨੇ ਆ।
ਚਲੋ ਮੰਮੀ ਇੱਥੇ
ਆਹ
ਆ ਜਾ, ਕੋਈ ਨੀ, ਮੈਂ ਇੱਥੇ ਠੀਕ ਵਾ।
ਬਹਿਣਾ ਕਿ ਅੰਦਰ?
ਤੁਸੀਂ ਜਾਓ ਚਾਹ ਪਾਣੀ ਰਿੰਨੋ ਤੇ ਪੈ ਪਿਆ ਲਓ।
ਹਾਂਜੀ ਚਲ ਆਜੋ।
ਮੈਂ ਫੁਲਕੇ ਵੀ ਚਾਰ ਲਾ ਲਿਓ।
ਜੀ ਚਾਹ ਮੈਂ ਧਰ ਆਈ ਆ, ਮੈਂ ਚਲ ਬਣਦੀ ਤੇ ਫਿਰ ਪੀਨੇ ਆ।
ਹਾਂ ਹਾਂ, ਤੇ ਕੀ ਮਾਤਾ ਨੂੰ ਹੋਇਆ ਕੀ ਸੀ?
ਦੀਦੀ ਮਾਤਾ ਨੂੰ ਹੋਣਾ ਕੀ ਆ, ਖਾਣ ਦਾ ਨੀਗਾ ਪਰਹੇਜ਼ ਕਰਦੇ ਮਾਸਾ ਵੀ।
ਹਾਂ,
ਹੁਣ ਮੰਗਦੇ ਸੀ ਅਹ, ਮੇਥੀ ਵਾਲੀਆਂ ਰੋਟੀਆਂ। ਦੀਦੀ ਹੋਣਾ ਕੀ ਆ, ਏਦਾਂ ਹੀ ਬਸ ਤਲੀ ਚੀਜ਼ ਖਾ ਲੈਂਦੇ ਆ ਵੱਧ ਘੱਟ ਤੇ ਫਿਰ ਮੁੜ ਕੇ ਏਦਾਂ ਬਿਮਾਰ ਪੈ ਜਾਂਦੇ ਆ।
ਮੈਨੂੰ ਤਾਂ ਲਵਲੀ ਨੇ ਦੱਸਿਆ ਸੀ ਪਰਸੋਂ ਜੇ ਵੀ ਸਾਰਾ ਦਿਨ ਗਵਾਂਢੀਆਂ ਘਰ ਕੱਢਤਾ ਤੇ ਦਵਾਈ ਨੀ ਟਾਈਮ ਨਾਲ ਖਾਧੀ। ਹੁਣ ਸਰੀਰ ਉਹੋ ਜਿਹਾ ਨੀਗਾ ਹੈਗਾ, ਹੁਣ ਦਵਾਈ ਦੇ ਸਿਰ ਤੇ ਆ ਮਾਤਾ, ਤੇ ਇਹਨੂੰ ਤਾਂ ਆਪ ਸਮਝ ਚਾਹੀਦੀ ਵੀ ਚੱਲ ਕੰਮ ਧੰਦਾ ਹੁਣ ਵਹੁਟੀ ਕਰ ਲੈਂਦੀ ਆ, ਤੇ ਮੈਂ ਚੱਲ ਕੋਈ ਗੱਲ ਨੀ ਦਵਾਈ ਦਾਰੂ ਤੇ ਟਾਈਮ ਨਾਲ ਆਪਣਾ ਖਾਵਾਂ।
ਹਾਂਜੀ। ਨਾ ਦੀਦੀ ਉਦਣ ਵੀ ਗਏ ਆ ਤੇ ਦੁਪਹਿਰਾਂ ਦੀ ਦਵਾਈ ਖਾਧੀ ਨਾ, ਤੇ ਫੇਰ ਮੁੜ ਕੇ ਮੈਂ ਇਹਨਾਂ ਨੂੰ ਮਗਰ ਘਲਾਇਆ, ਮੈਂ ਕਿਹਾ ਜਾਓ ਜਾ ਕੇ ਤੇ ਉਹਨਾਂ ਨੂੰ ਕਹੋ ਵੀ ਦੁਪਹਿਰ ਦੀ ਦਿਓ ਜਿਹੜੀ ਗੋਲੀ ਉਹ ਖਾ ਲੈਣ ਆ ਗਏ। ਮੁੜ ਕੇ ਫੇਰ ਤੁਹਾਨੂੰ ਪਤਾ ਵਾ ਵੀ ਇੱਕ ਦਿਨ ਵੀ ਨਾਗਾ ਪੈ ਜੇ ਨਾ ਤੇ ਸਰੀਰ ਤੋਂ ਪਤਾ ਲੱਗ ਜਾਂਦਾ ਵੀ ਇਹ ਦਵਾਈ ਨਹੀਂ ਖਾਧੀ ਹੈਗੀ।
ਏਦਾਂ ਦੇ ਕੰਮ ਖਰਾਬ ਹੀ ਖਰਾਬ ਆ, ਤੇ ਇੱਕ ਦਵਾਈ ਨਹੀਂ ਖਾਣੀ, ਦੂਜਾ ਵੱਧ ਘੱਟ ਚੀਜ਼ ਉੱਤੋਂ ਖਾ ਲੈਣੀ ਆ।
ਪਰਹੇਜ਼ ਨਹੀਂ ਨਾ ਕਰਦੇ ਮਾਸਾ ਵੀ, ਤੇ ਜੇ ਹੁਣ ਮੈਂ ਕੱਲ ਨਾ
ਤੂੰ ਨਾ ਦਿਆ ਕਰ ਰੁਪਿੰਦਰ, ਕੋਈ ਗੱਲ ਨੀ, ਘੜੀ ਕਹਿ ਹੀ ਲਊ, ਕਿਹਨੂੰ ਕਹੂ, ਮੈਨੂੰ ਕਹੂ ਜਾਂ ਲਵਲੀ ਨੂੰ ਕਹੂਗੀ ਵੀ ਮੈਨੂੰ ਚੀਜ਼ ਨਹੀਂ ਬਣਾ ਕੇ ਦਿੰਦੀ।
ਪਰ ਨਹੀਂ ਨਾ ਦੀਦੀ ਚੰਗੇ ਨੀ ਲੱਗੀਦਾ, ਆਖਣਾ ਲੈ ਦੋ ਰੋਟੀਆਂ ਮੰਗੀਆਂ ਤੇ ਉਹ ਵੀ ਨਾ ਸਵਾਦ ਨਾਲ ਲਾ ਕੇ ਦਿੱਤੀਆਂ।
ਬਾਊ ਰੋਟੀਆਂ ਦੇ ਮੰਗੀਆਂ, ਹੁਣ ਰੋਟੀਆਂ ਦੇ ਵੇਖ ਰੱਟਾ ਪਾਇਆ, ਜੇ ਰਾਤ ਬਰਾਤੇ ਕਿਤੇ ਏਦਾਂ ਹੋ ਜਾਂਦੀ ਤਾਂ ਕੌਣ ਵੇਂਦਾ ਇਹਨੂੰ?
ਆਹੋ ਇਹ ਤਾਂ ਗੱਲ ਤੁਹਾਡੀ ਸਹੀ ਹੈ, ਪਰ ਸਮਝਾਵੇ ਕੌਣ, ਅਸੀਂ ਤਾਂ ਕਹਿੰਦੇ ਨਹੀਂ ਆ।
ਫੇਰ ਹਾਸੋ ਹਾਨਾ ਹੋਣਾ, ਫਿਰ ਫੇਰ ਲੋਕਾਂ ਨੇ ਤੁਹਾਨੂੰ ਕਹਿਣਾ ਸੀ ਵੀ ਸੁੱਤੇ ਰਹੇ ਹੈਂ, ਉੱਠ ਕੇ ਮਾਤਾ ਵੱਲ ਵੇਖਿਆ ਹੀ ਨਾ ਕਿਸੇ ਨੇ।
ਹਾਂਜੀ।
ਤੇ ਤੂੰ ਨਾ ਦਿਆ ਕਰ, ਕਿਹਾ ਕਰ ਵੀ ਨਹੀਂ ਮੈਂ ਸਿੰਪਲ ਰੋਟੀ ਦੇਣੀ ਆ ਮਾਤਾ, ਪਰੌਂਠੀ ਨਹੀਂ ਮਿਲਣੀ ਹੁਣ।
ਆਹੋ ਮੈਂ ਤਾਂ ਚੱਲ ਆਖਿਆ ਸੀ ਵੀ ਚੱਲ ਓਦਾਂ ਹੀ ਮਤਲਬ ਵੀ ਸੁੱਕੀਆਂ ਲਾ ਦੇਣੀ ਤੇ ਉੱਤੇ ਚੱਲ ਮਾਸਾ ਮੱਖਣ। ਚੱਲ ਦੀਦੀ ਕੋਈ ਗੱਲ ਨਹੀਂ, ਹੁਣ ਕੀ ਕਰਨਾ ਫਿਰ, ਹੁਣ ਬੰਦੇ ਦੀ ਭੇਤ ਤੇ ਪਾਉਣਾ ਹੀ ਪੈਣਾ ਆ।
ਚੱਲ ਕੋਈ ਗੱਲ
ਚੱਲ ਦੀਦੀ ਤੁਸੀਂ ਮਾੜਾ ਜਿਹਾ ਸਮਝਾਇਓ ਹੁਣ ਹੈਂ।
ਕੋਈ ਨੀ, ਮੈਂ ਤਾਂ ਕਹਿੰਨੀ ਆ,
ਆਹ ਵੀ ਚੱਲ ਥੋੜਾ ਜਿਹਾ ਪਰਹੇਜ਼ ਕਰ ਲਿਆ ਕਰੋ, ਦਵਾਈਆਂ ਨਾਲੋਂ ਪਰਹੇਜ਼ ਚੰਗਾ ਆ। ਉਹ ਡਾਕਟਰ ਹੁਣ ਜਿਹੜੇ ਉੱਥੇ ਬੈਠੇ ਆ, ਉਹ ਸਦਾਈ ਥੋੜਾ। ਚੱਲ ਦੀਦੀ ਹੁਣ ਡਾਕਟਰ ਤੇ ਪਰਹੇਜ਼ ਦੱਸਦੇ ਹੀ ਆ, ਤਾਂ ਹਨਾ ਇਹ ਆ ਵੀ ਚੱਲ ਥੋੜਾ ਜਿਹਾ ਤੁਸੀਂ ਉਹਨਾਂ ਨੂੰ ਕਿਹੋ।
ਕੋਈ ਨੀ ਮੈਂ ਕਹਿੰਨੀ ਆ।
ਆਹੋ ਤੇ ਹੈ ਨਹੀਂ ਆ, ਚੱਲ ਮੈਂ ਦਵਾਈਆਂ ਵੀ ਤਾਂ ਹੁਣ ਇੰਨੀਆਂ ਖਾਣੀਆਂ ਹੀ ਆ।
ਹਾਂ ਹਾਂ ਰੁਪਿੰਦਰ ਦਵਾਈਆਂ ਕਿਹੜੀਆਂ ਚੰਗੀਆਂ ਵਾ। ਚੱਲ ਰੁਪਿੰਦਰ ਕੋਈ ਨੀ, ਮੈਂ ਸਮਝਾਉਂਦੀ ਆ, ਕਹਿੰਨੀ ਆ।
ਚੱਲ ਦੀਦੀ ਬੈਠੋ ਤੁਸੀਂ, ਮੈਂ ਚਾਹ ਰੱਖੀ ਉੱਥੇ ਤੇ ਲਿਆਵਾਂ ਹਨਾ।
ਹਾਂ ਚੱਲ ਠੀਕ ਆ, ਵੇਖ ਲਾ ਬਾਊ ਤੁਸੀਂ।
ਆਹੋ ਬੈਠੋ ਤੁਸੀਂ।
ਅਜੇ ਤਾਂ ਕੁੜੀ ਚੰਗੀ ਆ, ਫੇਰ ਵੀ ਮਾਤਾ ਨਾ ਏਦਾਂ ਕਰਨ ਡਈ ਆ, ਜੇ ਨਾ ਇਹਨੂੰ ਵੇਖੇ ਤੇ ਫੇਰ।
ਭੈਣ ਪੀ ਲਈ ਆ ਚਾਹ ਚੂ?
ਚਾਹ ਗਈ ਆ ਰੁਪਿੰਦਰ ਬਣਾਉਣ ਲਵਲੀ।
ਅੱਛਾ ਅੱਛਾ।
ਹਾਂ
ਤੇ ਉਹ ਮਿਲ ਗਈ ਸੀ ਬੱਸ ਟਾਈਮ ਨਾਲ ਹੀ?
ਆਹ ਬੱਸ ਮਿਲ ਗਈ ਟਾਈਮ ਨਾਲ, ਚੜਾ ਗਈ ਅੱਡੇ ਤੇ ਮੈਨੂੰ।
ਤੇ ਉਹ ਭਾਜੀ ਕਿੱਦਾਂ ਜਾਂਦੇ ਆ ਕੰਮ ਕੁੰਮ ਤੇ?
ਭਾਜੀ ਕੰਮ ਤੇ ਤੇ ਜਾਂਦੇ, ਤੈਨੂੰ ਲਵਲੀ ਕੀ ਦੱਸਾਂ, ਉਹ ਕਾਹਦਾ ਕੰਮ ਵਾ,
ਹੂੰ।
ਉਹ ਆਹੋ, ਚਾਰ ਪੰਜ ਸੌ ਰੁਪਈਏ ਨਾਲ ਕਿਹੜਾ ਦਿਹਾੜੀ ਲੰਘਦੀ ਆ।
ਹਾਂ, ਤੂੰ ਕਹਿਣ ਡਿਆ ਵੀ ਮਿੱਲ ਵਿੱਚ ਹੈਗਾ ਕੋਈ ਬੰਦਾ, ਤੇ ਜੇ ਮਿੱਲ 'ਚ ਹੈਗਾ ਤਾਂ ਕਰ ਹਾਂ ਪਤਾ ਪੁੱਤ।
ਉਹ ਮੈਨੂੰ ਨਾ ਉਦੋਂ ਦਾ ਚੇਤਾ ਭੁੱਲ ਗਿਆ ਵਾ, ਮੈਂ ਕਰਨਾ ਵਾ ਅੱਜ ਉਹਨੂੰ ਮੁੰਡੇ ਨੂੰ ਫੋਨ।
ਹਾਂ, ਕਰ ਮੇਰੇ ਹੁੰਦਿਆਂ ਹੀ ਫੋਨ। ਤੇ ਨਾਲੇ ਇਹ ਆ ਵੀ ਮਹੀਨੇ ਦੀ ਤਨਖਾਹ ਬੱਝੀ ਆਊਗੀ, ਸਾਨੂੰ ਵੀ ਪਤਾ ਉਹ ਵੀ ਇੰਨੇ ਦਾ ਸੌਦਾ ਲਿਆਉਣਾ ਤੇ ਇੰਨੇ ਦਾ ਆਹ ਲਿਆਉਣਾ ਵਾ।
ਉਹ ਆਹੋ, ਦਸ ਕੁ ਹਜ਼ਾਰ ਮੇਰੇ ਹਿਸਾਬ ਨਾਲ ਦੇਈ ਜਾਣਾ ਉਹਨਾਂ ਨੇ।
ਆਹ ਤੇ ਕਰ ਤੂੰ ਗੱਲ ਮੇਰਾ ਵੀਰ।
ਹੂੰ ਕੋਈ ਨਹੀਂ, ਮੈਂ ਤੁਹਾਨੂੰ ਕਰਕੇ ਦੱਸੂਗਾ।
ਹਾਂ,
ਤੇ ਜੇ ਕੋਈ ਮੰਗਣਗੇ ਕੋਈ ਪ੍ਰੂਫ ਪ੍ਰਾਫ, ਜੇ ਆਧਾਰ ਕਾਰਡ ਮੰਗਣਗੇ ਵੀ ਨਾ, ਤੇ ਕਰਨ ਨੂੰ ਕਿਹੋ ਵੀ ਮੈਨੂੰ ਫੋਨ ਤੇ ਸੈਂਡ ਕਰ ਦਿਓ।
ਚਲ ਕੋਈ ਗੱਲ ਨਹੀਂ, ਕਰ ਦੂਗਾ।
ਆਹੋ, ਤੇ ਅਸੀਂ ਵੀ ਆਉਣਾ ਸੀ ਤੁਹਾਡੇ ਕੋਲ ਕਿਸੇ ਦਿਨ, ਤੇ ਕਿੱਦਣ ਆਈਏ ਭਲਾ?
ਲਵਲੀ ਆਉਣਾ ਤਾਂ ਤੂੰ ਹੈ ਵਾ, ਤੇ ਮੇਰਾ ਘਰ ਬਾਰ ਵੇਖ ਕੇ ਤੇ ਰੁਪਿੰਦਰ ਕੀ ਕਹੂਗੀ ਵੀ ਭੈਣ ਦਾ ਏਦਾਂ ਦਾ ਘਰ ਵਾ।
ਹੂੰ ਲੈ ਦੱਸ, ਰੁਪਿੰਦਰ ਨੇ ਕੀ ਕਹਿਣਾ ਵਾ? ਅਸੀਂ ਵੀ ਤੇ ਇਹੋ ਘਰਾਂ ਚ ਗਏ ਆ, ਹੁਣ ਹੀ ਕੋਠੀ ਪਾਈ ਆ ਅਸੀਂ।
ਮੈਨੂੰ ਹੋਰ ਤਰ੍ਹਾਂ ਹੁੰਦਾ ਵਾ ਬਾਊ, ਸ਼ਰਮ ਜਿਹੀ ਆਉਂਦੀ ਮੈਨੂੰ।
ਉਹ ਨਹੀਂ, ਸ਼ਰਮ ਦੱਸ ਕਾਹਦੀ ਆ ਉੱਥੇ? ਕੁਛ ਨਹੀਂ ਹੁੰਦਾ, ਹੁਣ ਕਿਸੇ ਨਾ ਕਿਸੇ ਦਿਨ ਤੇ ਜਾਣਾ ਹੀ ਆ ਉੱਥੇ, ਇਹ ਥੋੜਾ ਵੀ ਜਾਣਾ ਹੀ ਨਹੀਂ ਆ ਉੱਥੇ।
ਮੈਂ ਤਾਂ ਸਗੋਂ ਨਾ ਕੱਪੜੇ ਵੀ ਲਿਆ ਕੇ ਨਵਾ ਕੇ ਰੱਖੇ ਸੀ।
ਮੈਂ ਘਰ ਬਾਹਰ ਇਹਨੂੰ ਦੱਸਿਆ ਵਾ ਗੇਤਾ ਹੀ, ਸਾਰਾ ਕੁਝ ਦੱਸਿਆ ਇਹਨੂੰ ਵੀ ਘਰ ਬਾਹਰ ਇਦਾਂ ਦਾ ਹੀ ਆ ਵਿਚਾਰਿਆਂ ਦਾ ਉਹਨਾਂ ਦਾ।
ਮੈਨੂੰ ਤਾਂ ਹੀ ਆ ਨਾ ਵੀ ਚੱਲ ਤੇਰੇ ਭਾਜੀ ਪੱਕੀ ਨੌਕਰੀ ਤੇ ਲੱਗ ਜਾਣਗੇ ਤਾਂ ਹੋਊ ਵੀ ਮਹੀਨੇ ਬਾਅਦ ਤਨਖਾਹ ਆਉਣੀ ਆ।
ਨਹੀਂ, ਮੈਂ ਕਰਨਾ ਵਾ ਗੱਲ, ਫਿਰ ਦੱਸੂਗਾ ਤੁਹਾਨੂੰ ਫੋਨ ਤੇ।
ਤੇ ਮੁੰਡਾ ਵੀ ਮੈਂ ਨਹੀਂ ਚੱਲ ਪਲੱਸ ਟੂ ਕਰ ਜੂਗਾ, ਕਿਤੇ ਮਾੜਾ ਮੋਟਾ ਟੈਸਟ ਦਵਾ ਕੇ ਕਿਤੇ ਲੱਗਣ ਵਾਲਾ ਬਣੂਗਾ।
ਹੂੰ ਐਰਕੀ ਕਿੰਨਵੀਂ ਚ ਹੋਇਆ ਵਾ?
ਐਰ ਕਹਿੰਦੇ ਦਸਵੀਂ ਦੇ ਪੇਪਰ ਦਿੱਤੇ, ਗਿਆਰਵੀਂ ਚ ਹੋ ਜਾਣਾ ਵਾ।
ਆ ਚੱਲ ਸਾਲ ਹੈ ਹੀ ਆ ਜੇ।
ਦੋ ਸਾਲ ਅਜੇ ਹੈਗੇ ਆ। ਤਾਂ ਜੇ ਇਹ ਆ ਵੀ ਖਰਚਾ ਵੀ ਬਥੇਰਾ ਜਿਹੜੇ ਸਕੂਲ ਪਾਇਆ ਤੈਨੂੰ ਪਤਾ, ਤਾਂ ਕਰਕੇ ਹੋਰ ਕੰਮ ਨਹੀਂ ਕੋਈ ਛੇੜਨ ਡਏ।
ਹੂੰ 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 ਤੇ ਹੁਣ ਹੈਗੇ ਐਡਮਿਸ਼ਨ ਜੋਗੇ ਕਿ ਜਾਂ?
ਐਡਮਿਸ਼ਨ ਜੋਗੇ ਨਹੀਂ ਲਵਲੀ ਹੈਗੇ। ਮੈਂ ਤਾਂ ਅੱਗੇ ਨਾ ਤੇਰੇ ਭਾਜੀ ਕਹਿਣ ਡਏ ਵੀ ਸਰਕਾਰੀ ਪਾ ਦਈਏ।
ਹੂੰ ਨਹੀਂ ਨਹੀਂ, ਸਰਕਾਰੀ ਨਹੀਂ ਆ ਚੱਲਣਾ ਇਹਨੇ।
ਮੈਨੂੰ ਇਹ ਆ ਵੀ ਇਹਨੇ ਮੁੰਡਿਆਂ ਦੇ ਨਾਲ ਨਾ ਫਿਰਨ ਗਿਰ ਜਾਣਾ ਵਾ।
ਆਹੋ।
ਤੇ ਚੱਲ ਜਿੱਥੇ ਇੰਨਾ ਚਿਰ ਫੀਸਾਂ ਦਿੱਤੀਆਂ, ਹੁਣ ਦੋ ਸਾਲਾਂ ਦੀ ਕਿਹੜੀ ਗੱਲ ਆ।
ਕਿੰਨੀ ਆ ਐਡਮਿਸ਼ਨ, ਪਤਾ ਤੈਨੂੰ ਕੋਈ?
ਲਵਲੀ ਐਡਮਿਸ਼ਨ ਤੈਨੂੰ ਕੀ ਦੱਸਾਂ, ਗਈ ਹਾਂ ਪਤਾ ਕਰਨ ਤੇ ਸਤਾਰਾਂ ਹਜ਼ਾਰ ਰੁਪਈਆ ਐਡਮਿਸ਼ਨ ਫੀਸ ਸੀ ਉਹ।
ਹੂੰ ਅੱਛਾ, ਚੱਲ ਕੋਈ ਗੱਲ ਨਹੀਂ, ਜਿੱਦਣ ਤੁਸੀਂ ਤਾਰਨੀ ਆ ਨਾ ਮੈਨੂੰ ਦੱਸ ਦਿਓ, ਮੈਂ ਤੁਹਾਡੇ ਅਕਾਊਂਟ 'ਚ ਪਾ ਦੂੰਗਾ। ਅਜੇ ਹੈ ਹੀ ਆ ਪੰਦਰਾਂ ਵੀਹ ਦਿਨ।
ਅਜੇ ਹੈਗੇ ਆ, ਛੱਬੀ ਤੋਂ ਬਾਅਦ ਲੱਗਣੇ ਆ।
ਆਹ ਤੇ ਉਹ ਗੰਨੇ ਦੇ ਆ ਜਾਣੇ ਆ, ਕੱਲ ਪਰਸੋਂ ਦੀ ਤਰੀਕ ਹੈਗੀ ਆ ਉੱਥੇ।
ਚੱਲ ਜੇ ਦੇ ਦੇਂਗਾ ਨਾ ਤਾਂ ਮੈਂ ਪਾਈ ਆ ਕਮੇਟੀ, ਕੋਈ ਨਹੀਂ ਮੈਂ ਕਮੇਟੀ ਚੁੱਕ ਕੇ ਫਿਰ ਤੈਨੂੰ ਦੇ ਦੂੰਗੀ।
ਚੱਲ ਕੋਈ ਗੱਲ ਨਹੀਂ, ਆ ਜਾਣਗੇ, ਤੁਸੀਂ ਮੁੰਡੇ ਨੂੰ ਤੇ ਪਾਓ ਉੱਥੇ।
ਪੰਜੀ ਹਜ਼ਾਰ ਰੁਪਈਆ ਪਾ ਲਾ ਕੇ ਲੱਗ ਜਾਣਾ। ਹੁਣ ਕਿਤਾਬਾਂ ਨਹੀਂ ਚਾਹੀਦੀਆਂ, ਪਲੱਸ ਵਨ ਦੀਆਂ ਕਿਤਾਬਾਂ ਕਿੰਨੀਆਂ ਮਹਿੰਗੀਆਂ ਵਾ।
ਉਹ ਆਹੋ, ਉਹ ਤੇ ਹੈ ਹੀ ਆ। ਚੱਲ ਕੋਈ ਗੱਲ ਨਹੀਂ, ਲੱਗਣੀਆਂ ਤੇ ਫਿਰ ਹੁਣ ਕੀ ਕਰਨਾ।
ਤੇ ਮੈਨੂੰ ਆ ਤੇ ਇਹੋ ਦੋਵੇਂ ਜਾਣੇ ਸੋਚਣ ਡੇ, ਮੈਨੂੰ ਤਾਂ ਹੀ ਕਹਿਣ ਡੇ ਵੀ ਉੱਥੇ ਪਾ ਦਈਏ, ਇੰਨਾ ਖਰਚਾ ਨਹੀਂ ਚੁੱਕਿਆ ਜਾਣਾ। ਮੈਂ ਕਿਹਾ ਨਹੀਂ, ਹੁਣ ਦੋ ਸਾਲ ਵਾ, ਕੋਈ ਨਹੀਂ ਔਖੇ ਸੌਖੇ ਕੱਢ ਲਾਂਗੇ ਜਿੱਥੇ ਇੰਨਾ ਚਿਰ ਕੱਢਿਆ ਵਾ।
ਉਹ ਆਹੋ, ਇਹ ਤੇ ਹੈ ਹੀ ਆ। ਮੈਂ ਕਿਹਾ ਚੱਲ ਕਿਤੇ ਆਈਲੈਟਸ ਕਰ ਲੂਗਾ ਚੰਗੇ।
ਇਹੋ ਹੀ ਆ ਵੀ ਆਹ ਦੋ ਸਾਲ ਜੇ ਚੰਗੀ ਤਰ੍ਹਾਂ ਪੜ੍ਹ ਲੂਗਾ ਨਾ ਤੇ ਇਹਦੀ ਜ਼ਿੰਦਗੀ ਬਣ ਜੂਗੀ।
ਹੂੰ ਉਹ ਆਹੋ।
ਅਸੀਂ ਵੀ ਤੰਗੀਆਂ ਤਾਂ ਹੀ ਝੱਕਣ ਡਏ ਆ।
ਨਹੀਂ, ਸਰਕਾਰੀ ਵੱਲ ਨਾ ਜਾਇਓ, ਸਰਕਾਰੀ ਜਿਹਨੇ ਵਿਗੜ ਜਾਣਾ ਜਾ ਕੇ।
ਵਿਗੜ ਜਾਣਾ ਮੈਨੂੰ ਪਤਾ ਵਾ, ਮੁੰਡਿਆਂ ਦੇ ਨਾਲ ਰਲ ਕੇ ਕੀ ਪਤਾ ਸਕੂਲ ਜਾਣਾ ਵੀ ਆ ਕਿ ਫਿਰਦੇ ਹੀ ਰਹਿਣਾ।
ਆਹੋ। ਕੋਈ ਗੱਲ ਨਹੀਂ, ਮੈਂ ਪਾ ਦੂੰਗਾ ਤੁਹਾਨੂੰ ਪੈਸੇ, ਟੈਨਸ਼ਨ ਨਾ ਲਓ ਤੁਸੀਂ। ਨਾਲੇ ਮੈਂ ਭਾਜੀ ਦਾ ਕਰਨਾ ਵਾ ਪਤਾ ਉੱਥੇ।
ਚੱਲ ਮੇਰਾ ਵੀਰ ਨਾ ਅੱਜ ਤੇਰਾ ਭਲਾ ਹੀ ਹੋਵੇ, ਕਰਕੇ ਫੋਨ ਤੇ ਮੈਨੂੰ ਦੱਸ ਪੁੱਛ ਕੇ ਵੀ ਕੀ ਆਂਦਾ।
ਆਹ ਆਹ ਪਰ ਰੁਪਿੰਦਰ ਲਿਆਗਾ ਚਾਹ? ਚੱਲ ਮੈਂ ਲਿਆਵਾਂ ਚਾਹ ਉਹਦੇ ਨਾਲ।
ਚੱਲ ਅਜੇ ਤਾਂ ਲਵਲੀ ਵਿਚਾਰਾ ਚੰਗਾ ਵਾ, ਮੈਨੂੰ ਕਹਿਣ ਦੀ ਲੋੜ ਹੀ ਨਹੀਂ ਪਈ। ਮੈਂ ਤਾਂ ਸਗੋਂ ਸੋਚਿਆ ਸੀ ਵੀ ਮੈਂ ਕਹੂੰਗੀ, ਚੱਲ ਉਹਨੇ ਆਪੇ ਮੈਨੂੰ ਪੁੱਛ ਲਿਆ ਵੀ ਭੈਣ ਐਡਮਿਸ਼ਨ ਹੋਈ ਕਿ ਨਹੀਂ, ਤਾਂ ਆਂਦਾ ਮੈਂ ਪੈਸੇ ਦੇ ਦਿੰਦਾ ਵਾ। ਚੱਲ ਆ ਵੀ ਮੇਰਾ ਕੰਮ ਸੌਰ ਗਿਆ। ਜੇ ਪੰਜੀ ਹਜ਼ਾਰ ਇਹਦੇ ਕੋਲ ਲਊਂਗੀ ਨਾ, ਸੱਠ ਹਜ਼ਾਰ ਦੀ ਕਮੇਟੀ ਆ, ਪੰਜੀ ਇਹਦਾ ਮੋੜ ਦੂੰਗੀ, ਜਿਹੜੇ ਬਾਕੀਆਂ ਹੋਰ ਕੋਈ ਕੰਮ ਕਰ ਲਾਂਗੇ। ਚੱਲ ਇੰਨਾ ਚੰਗਾ ਵਾ ਵੀ ਪੈਸਿਆਂ ਦੀ ਹਾਂ ਹੋ ਗਈ ਆ। ਚੱਲ ਹੁਣ ਮਾਤਾ ਵਾਲੀ ਵੀ ਵੇਖਾਂ, ਕਹਿਣਾ ਅੰਦਰ ਹੀ ਜਾ ਕੇ ਬਹਿ ਗਈ ਆ।
ਉਹ ਚੱਲ ਇੱਦਾਂ ਕਰਨਾ ਵਾ, ਮੁੰਡੇ ਨੂੰ ਨਾ ਫੋਨ ਲਾ ਕੇ ਪੁੱਛਣਾ ਵਾ ਯਾਰ, ਕਿਤੇ ਹਾਲਾਤ ਸੁਧਰ ਜਾਣਗੇ ਇਹਨਾਂ ਦੇ। ਉਹ ਚੱਲ ਇਹ ਆ ਵੀ ਦਸ ਹਜ਼ਾਰ ਹੀ ਮਿਲੀ ਜਾਏ ਇਹਨਾਂ ਨੂੰ, ਚੱਲ ਇਹ ਵੀ ਉਹ ਤਾਂ ਪੱਕਾ ਆਉਣਾ ਵਾ। ਤੇ ਠੇਕੇਦਾਰ ਤੇ ਇਹ ਆ ਕਦੀ ਛੁੱਟੀ ਕਰ ਦਿੰਦਾ ਵਾ, ਨਾ ਇਹਨਾਂ ਨੂੰ ਪੈਸੇ ਦਿੰਦਾ ਵਾ ਚੱਜ ਨਾਲ। ਪਤਾ ਨਹੀਂ ਵੀ ਪਿਓ ਸਾਡੇ ਨੇ ਕਿੱਥੇ ਵਿਆਹਤੀ ਆ ਕੁੜੀ। ਹੈਲੋ, ਹਾਂ ਸਾਬੀ, ਕੀ ਹਾਲ ਚਾਲ ਆ? ਠੀਕ ਠਾਕ, ਵਧੀਆ ਵਧੀਆ, ਆਪਣੀ ਸੁਣਾ ਤੂੰ। ਤੇ ਉਹ ਕਿੱਦਾਂ ਵਾ, ਬਾਪੂ ਜਾਂਦਾ ਮਿੱਲ 'ਚ? ਅੱਛਾ ਅੱਛਾ, ਆਹੋ ਹੁਣ ਸੀਜ਼ਨ ਤੇ ਫਿਰ ਕੰਮ ਬੜਾ ਹੁੰਦਾ ਹੋਣਾ, ਟਾਈਮ ਨਾਲ ਚੱਲ ਜਾਂਦੇ ਹੋਣੇ ਆ। ਤੇ ਆਪਣਾ ਵੀ ਕਿਤੇ ਦਾ ਦੂ ਲਾ ਲੈਣਾ ਸੀ ਉੱਥੇ। ਅੱਛਾ, ਉੱਥੇ ਲੱਗਾ ਵਾ ਤੂੰ ਵੀ ਚੁੰਡੀ ਥੱਲੇ? ਉੱਥੇ ਕਿੰਨਾ ਕੰਮ ਹੁੰਦਾ ਹੋਣਾ ਕਿਤੇ? ਆਹੋ, ਉੱਥੇ ਖਲੋਣਾ ਹੀ ਆ। ਤੇ ਕਿੰਨੇ ਕੁ ਦਿੰਦੇ ਪੈਸੇ? ਬਾਰਾਂ ਹਜ਼ਾਰ ਰੁਪਈਆ। ਚੱਲ ਯਾਰ ਫੇਰ ਤੇ ਠੀਕ ਆ, ਵਧੀਆ। ਉਹ ਆਹੋ, ਨਾਲੇ ਤਨਖਾਹ ਵੀ ਇੰਨੇ ਵਧਾਉਣੀ ਆ ਬਾਪੂ ਤੇਰੇ ਨੇ ਹੀ। ਆਹ ਨਹੀਂ, ਇਹ ਚੰਗੇ ਟਾਈਮ ਦਾ ਲੱਗਾ ਉੱਥੇ। ਉਹ ਯਾਰ ਮੈਂ ਤੇਰੇ ਨਾਲ ਨਾ ਇੱਕ ਗੱਲ ਕਰਨੀ ਸੀ, ਭਾਈਏ ਨੂੰ ਯਾਰ ਰਖਾਉਣਾ ਸੀ ਇੱਥੇ। ਉਹ ਆਹੋ, ਜਿੱਥੇ ਇੱਕ ਵਾਰੀ ਤੈਨੂੰ ਮੈਂ ਲੈ ਕੇ ਗਿਆ ਸੀ। ਘਰ ਬਾਹਰ ਵੇਖਿਆ ਹੀ ਆ ਤੂੰ ਯਾਰ ਵਿਚਾਰਿਆਂ ਦਾ ਕਿੱਦਾਂ ਦਾ ਵਾ। ਹਾਂ ਹਾਂ, ਉਹ ਇੱਦਾਂ ਹੀ ਜਾਂਦੇ ਆ ਦਿਹਾੜੀ ਧੱਪਾ ਕਰਨ, ਤੈਨੂੰ ਮੈਂ ਕੀ ਦੱਸਾਂ ਯਾਰ। ਤੇ ਮੁੰਡਾ ਚੱਲ ਚੰਗੇ ਸਕੂਲੇ ਮੈਂ ਕਿਹਾ ਪੜ੍ਹਨ ਡਿਆ, ਉਹਦੇ ਚੱਲ ਕੇ ਤੁਰਿਆ ਰਹੂਗਾ ਖਰਚਾ ਪਾਣੀ ਉਹਨਾਂ ਦਾ। ਤੇ ਯਾਰ ਵੇਖੀ ਆ, ਜੇ ਕਿਤੇ ਇੱਥੇ ਤੇਰੇ ਲਾਗੇ ਨੌਕਰੀ ਮਿਲ ਜੇ ਨਾ ਦਸ ਬਾਰਾਂ ਹਜ਼ਾਰ ਤੇ, ਤੇ ਵਧੀਆ ਹੋ ਜਾਣਾ ਵਾ। ਪਰ ਇਹ ਆ ਵੀ ਰਖਾਈ ਪੱਕਿਆਂ 'ਚ, ਇਹ ਆ ਵੀ ਸੀਜ਼ਨ ਤੇ ਇਹਨਾਂ ਨੂੰ ਰੱਖਣ। ਉਹ ਆਹੋ, ਮੁੜ ਕੇ ਕਿਤੇ ਗਾਂਹ ਪਿਛਾਂਹ ਲਵਾਤੀ ਡਿਊਟੀ ਕਿਤੇ ਪਾਣੀ ਪੂਣੀ ਫੜਾਉਣ ਤੇ ਉੱਥੇ ਕੀ ਹੋਣ ਡਿਆ ਵਾ। ਚੱਲ ਮੇਰਾ ਵੀਰ ਨਾ ਮੈਨੂੰ ਫੋਨ ਕਰਕੇ ਨਾ ਤੇ ਫਿਰ ਮੈਨੂੰ ਦੱਸੀ ਹੈਂ। ਕੰਮ ਕਰਾਉਣਾ ਹੀ ਆ ਯਾਰ, ਫੋਨ ਤਾਂ ਹੀ ਕਰੀਂ ਜੇ ਕੰਮ ਹੋ ਜਾਊਗਾ ਤੇ। ਆਹੋ, ਸਾਰਾ ਕੁਝ ਤੇਰੇ ਬੁੱਢੇ ਦੇ ਹੱਥ ਹੀ ਆ। ਉਹ ਆਹੋ, ਉਹ ਤੇ ਗੱਲ ਤੇਰੀ ਠੀਕ ਵਾ, ਜੇ ਪੈਸਾ ਧੇਲਾ ਵੀ ਥੋੜ੍ਹਾ ਬਹੁਤਾ ਲਾਉਣਾ ਪਊਗਾ ਤੇ ਕੋਈ ਗੱਲ ਨਹੀਂ, ਮੈਂ ਲਾ ਦੂੰਗਾ। ਤੇ ਰਖਾਈ ਪੱਕਿਆਂ ਚ ਉਹਨੂੰ। ਆ ਜਾਂ ਗੇਟ ਤੇ ਰਖਾ ਦੇ, ਕਿਤੇ ਰਖਾ ਦੇ, ਜਾਂ ਚੁੰਡੀ ਚਾਂਡੀ ਥੱਲੇ ਥੋੜ੍ਹੇ ਬੰਦੇ ਹੁੰਦੇ ਆ ਉੱਥੇ, ਉਹਦੀ ਡਿਊਟੀ ਕਿਤੇ ਹੋਰ ਕਿਤੇ ਕਰ ਦੇਣਗੇ। ਚੱਲ ਠੀਕ ਆ, ਫਿਰ ਮੈਨੂੰ ਦੱਸੀ ਕੱਲ੍ਹ ਹੈਂ। ਚੱਲ ਠੀਕ ਆ। ਉਹ ਚੱਲ ਠੀਕ ਵਾ, ਜੇ ਵੀਹ ਪੰਜੀ ਹਜ਼ਾਰ ਦੇ ਕੇ ਰਖਾਉਣਾ ਵੀ ਪਊਗਾ ਨਾ, ਉਹ ਵੀ ਮੈਂ ਦੇ ਦੇਣਾ, ਇਹਨਾਂ ਨੂੰ ਦੱਸਣਾ ਹੀ ਨਹੀਂ ਆ ਵੀ ਵੀਹ ਪੰਜੀ ਹਜ਼ਾਰ ਦਿੱਤਾ ਵਾ। ਚੱਲ ਇਹ ਆ ਵੀ ਕਿਤੇ ਨੌਕਰੀ ਵਾਲਾ ਹੋ ਜਾਊਗਾ।